올 인디아 인터 유니버시티 풋볼 챔피언십 विच ਪੰਜਾਬੀ ਯੂਨੀਵਰਸਿਟੀ ਦੀ 풋ਬਾਲ ਟੀਮ ਨੇ ਜਿੱਤਿਆ ਪਹਿਲਾ ਸਥਾਨ ਤੇ ਉੱਥੇ ਹੀ 풋ਬਾਲ ਟੀਮ ਦੇ ਖਿਡਾਰੀ ਰਮਨਦੀਪ ਸਿੰਘ ਦੇ ਜਿੱਤ ਮਗਰੋਂ ਜੱਦੀ ਪਿੰਡ ਬੁੱਲੇਵਾਲ ਪਹੁੰਚਣ ਤੇ ਖਿਡਾਰੀ ਰਮਨਦੀਪ ਸਿੰਘ ਦਾ ਜਥੇ ਵਿਸ਼ੇਸ਼ ਤੌਰ ਤੇ ਪਿੰਡ ਦੇ ਐਨਆਰਆਈ ਸਭ ਬੁੱਲੇਵਾਲ ਦੇ ਪਰਿਵਾਰ ਅਤੇ ਪਿੰਡ ਵਾਸੀਆਂ ਵੱਲੋਂ ਪਰਮਾ ਸਵਾਗਤ ਕੀਤਾ ਗਿਆ ਉੱਥੇ ਹੀ 골ਡ ਮੈਡਲ ਜਿੱਤਣ ਵਾਲੇ ਖਿਡਾਰੀ ਨੂੰ ਸਨਮਾਨਿਤ ਵੀ ਕੀਤਾ ਗਿਆ ਤੇ ਪਿੰਡ ਵਾਸੀਆਂ ਅਤੇ ਰਮਨਦੀਪ ਸਿੰਘ ਦੇ ਕੋਚ ਨੇ ਇਸ ਜਿੱਤ ਨੂੰ ਲੈ ਕੇ ਖਿਡਾਰੀ ਦੀ ਹੌਸਲਾ ਫਜ਼ਾਈ ਕੀਤੀ ਤੇ ਕਿਹਾ ਕਿ ਸਾਨੂੰ ਮਾਣ ਹੈ ਕਿ ਰਮਨਦੀਪ ਨੇ ਸਾਡੇ ਪਿੰਡ ਦਾ ਨਾਮ ਰੌਸ਼ਨ ਕੀਤਾ ਹੈ ਰਮਨਦੀਪ ਸਿੰਘ ਜੀ ਕਿਹੜਾ ਮੈਡਲ ਜਿੱਤੇ ਤੇ ਕਿਹੜੀ ਕਮਰ ਜਿੱਤਿਆ ਤੁਸੀਂ ਮੈਂ ਜੀ ਫੁੱਟਬਾਲ ਦੇ ਵਿੱਚ 골ਡ ਮੈਡਲ ਜਿੱਤਿਆ ਜੀ ਤੇ ਇਹ ਆਲ ਇੰਡੀਆ ਇੰਟਰ ਯੂਨੀਵਰਸਿਟੀ ਚੈਂਪੀਅਨਸ਼ਿਪ ਆ ਜੀ ਇਹ ਯੂਨੀਵਰਸਟੀਆਂ ਕਰਾਉਂਦੀਆਂ ਆ ਜੀ ਉਹਦੇ ਵਿੱਚੋਂ ਅਸੀਂ ਪੂਰੇ ਇੰਡੀਆ ਦੇ ਵਿੱਚੋਂ ਫਰਸਟ ਆਈ ਆ ਜੀ ਸਾਡੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੇ ਉਹਨੇ 골ਡ ਮੈਡਲ ਜਿੱਤਿਆ ਕਿੰਨੀਆਂ ਟੀਮਾਂ ਸੀ ਸਿਰਚ ਟੋਟਲ ਟੋਟਲ ਜੀ 32 ਟੀਮਾਂ ਸੀਗੀਆਂ ਜੀ ਆਲ ਇੰਡੀਆ ਦੇ ਵਿੱਚ ਕਿਦਾਂ ਲੱਗਾ ਫਿਰ ਅੱਜ ਪਿੰਡ ਚ ਸਵਾਗਤ ਦੇਖਿਆ ਅੱਜ ਪਿੰਡ ਦੇ ਵਿੱਚ ਸਵਾਗਤ ਵੇਖ ਕੇ ਲੱਗਾ ਵੀ ਸਾਰੇ ਨਾਲ ਆ ਤੇ ਕੋਈ ਚੱਕਰ ਨਹੀਂ ਕੋਈ ਹੌਸਲਾ ਦੀ ਪੂਰੀ ਨਾਲ سپورਟ ਆ ਜੀ ਪਿੰਡ ਵੱਲੋਂ ਤੇ ਸਭ ਤੋਂ ਵੱਧ ਸਾਹ ਬੁੱਲੇ ਵਾਲਿਆਂ ਵੱਲੋਂ ਭਾਜੀ ਵੱਲੋਂ ਜਿਨ੍ਹਾਂ ਨੇ ਸਮਾਂਤ ਕੀਤਾ ਨਾਲ ਰਲ ਕੇ ਸਾਰੇ ਪਿੰਡ ਆ ਲੈਣ ਤੇ ਕਿਦਾਂ ਦਾ ਜਾਣ ਕਿਦਾਂ ਦੇ ਵਿੱਚ ਤੁਹਾਡੇ ਨਾਲ ਸਹਿਯੋਗ ਕੀਤਾ ਕਰਦਿਆਂ ਦਾ ਸਹਿਯੋਗ ਨਾਲ ਹੀ ਸੀਗਾ ਸ਼ੁਰੂ ਤੋਂ ਨਾਲ ਹੀ ਰਿਹਾ ਸੀ ਤੇ ਉਹ ਵੀ ਨਾਲ ਹੀ ਸੀ ਖੇਡਣ ਤੋਂ ਖੇਡੋ ਜਿੱਦਾਂ ਮਰਜੀ ਆ ਤੇ ਸਾਰੇ ਨਾਲ ਇਸੇ ਕਿਤੇ ਤੁਹਾਡੇ ਬ੍ਰਦਰ ਵੀ ਗੋਲਡ ਐ ਫੁੱਟਬਾਲ ਦੇ ਵਿੱਚ ਪਲੇਅਰ ਸੀ ਪਲੇਅਰ ਆ ਹਾਂਜੀ ਉਹਨਾਂ ਨੇ ਮੇਰੇ ਤੋਂ ਪਹਿਲਾਂ ਦਾ ਹੀ ਸ਼ੁਰੂ ਕੀਤਾ ਹੋਇਆ ਹੈ ਫੁੱਟਬਾਲ ਉਹਨਾਂ ਨੇ ਵੀ ਆਲ ਇੰਡੀਆ ਵਿੱਚ ਬ੍ਰੌਂਜ਼ ਮੈਡਲ ਜਿੱਤਿਆ ਹੋਇਆ ਹੈ ਚੈਂਪੀਅਨਸ਼ਿਪ ਤੇ ਉਹ ਵੀ ਬਹੁਤ ਹੀ ਵਧੀਆ ਪਲੇਅਰ ਨੇ ਤੇ ਉਹ ਵੀ ਖੇਡਾਂ ਦੇ ਨਾਲ ਜੁੜੇ ਆ ਓੱਖਾ ਤੁਹਾਨੂੰ ਕਿਹੜੀ ਟੀਮ ਨਾਲ ਲੱਗਾ ਬੋਲਾ ਖੇਡਾ ਸੱਡਾ ਜੀ ਕੇਰਲ ਨਾਲ ਹੀ ਓੱਖਾ ਜੀ ਮੈਚ ਤਾਂ ਹਾਂਜੀ ਉਹ ਉਹਨਾਂ ਨਾਲ ਹੀ ਖੇਡਣਾ ਸਤੋ ਓੱਖਾ ਮੈਚ ਰਿਹਾ ਸਾਡਾ ਕੇਰਲਾ ਨਾਲ ਤੇ ਬਾਕੀ ਤਾਂ ਸਾਰਾ ਠੀਕ ਸੀਗਾ ਨੌਜਵਾਨਾਂ ਨੂੰ ਕੀ ਕਹਿਣਾ ਚਾਹੀਦਾ ਨੌਜਵਾਨਾਂ ਨੂੰ ਇਹੀ ਕਹਿਣਾ ਚਾਹੁੰਦਾ ਆ ਵੀ ਖੇਡਾਂ ਨਾਲ ਜੁੜੇ ਰਹੋ ਤੇ ਇਹਦਾ ਇਹਨਾਂ ਨੂੰ ਖੇਡਾਂ ਨਾਲ ਜੁੜ ਕੇ ਬਹੁਤ ਹੀ ਉੱਚੀ ਪ੍ਰਾਪਤ ਹੁੰਦੀ ਹੈ ਜੀ ਤੇ ਵਧੀਆ ਸਿਹਤ ਮਿਲਦੀ ਹੈ ਤੰਦਰੁਸਤ ਰਹਿੰਦੀ ਹੈ ਜੀ ਬਹੁਤ ਕੁਝ ਪ੍ਰਾਪਤ ਹੁੰਦਾ ਤੇ ਬਹੁਤ ਹੀ ਕੁਝ ਸਿੱਖਣ ਨੂੰ ਮਿਲਦਾ ਹੈ ਕੀ ਨਾਮ ਹੈ ਹਾਂਜੀ ਸਰਬਜੀਤ ਸਿੰਘ ਜੀ ਬੇਟਾ 골ਡ ਮੈਡਲ ਜਿੱਤ ਕੇ ਲੈ ਕੇ ਤਰਨ ਹਾਂਜੀ ਬਹੁਤ ਮਾਣ ਨੂੰ ਖੁਸ਼ੀ ਹੋਈ ਹੈ ਜੀ ਬਹੁਤ ਜ਼ਿਆਦਾ ਤੇ ਇਹੀ ਆਪੇ ਇਸ ਤਰ੍ਹਾਂ ਹੋਰ ਵੀ ਬੱਚੇ ਮੈਂ ਨਾ ਇਹਦੇ ਨਾਲ ਵੇਖ ਕੇ ਇਸ ਤਰ੍ਹਾਂ ਹੀ ਪੁੱਜਣ ਉੱਤੇ ਤੇ 골ਡ ਮੈਡਲ ਲਿਆਣ ਤੇ ਦੇ ਆਪਣਾ ਪਿੰਡ ਦਾ ਨਾਮ ਜਿਹੜਾ ਬਹੁਤ ਵਧੀਆ ਰੋਸ਼ਨ ਹੋਵੇ ਤੇ ਬਾਕੀ ਸਾਹ ਬੁੱਲੇਵਾਲੀ ਨੇ ਸਾਨੂੰ ਬਹੁਤ ਮਲਕੀਸ਼ਵਰਲ ਧਿਆਨ ਦਿੰਦੇ ਨੇ ਇਸ ਸਮ ਬੱਚੇ ਨੂੰ ਖੇਡ ਕੇ ਆਉਂਦੇ ਬਹੁਤ ਉਹਨਾਂ ਨੂੰ ਖੁਸ਼ੀ ਹੁੰਦੀ ਆ ਤੇ ਬਹੁਤ ਵਧੀਆ ਸਾਨੂੰ ਸਨਮਾਨਤ ਵੀ ਕੀਤਾ ਉਹਨਾਂ ਬਹੁਤ ਵਧੀਆ ਕੀਤਾ ਬਹੁਤ ਮਾਨੂੰ ਖੁਸ਼ੀ ਜੋਗੇ ਅਸੀਂ ਨਹੀਂ ਕੰਮ ਕਰ ਸਕਦੇ ਉਹ ਸਾਹ ਬੁੱਲੇਵਾਲੀ ਨੇ ਕੀਤਾ ਬਹੁਤ ਮਿਹਨਤੀ ਬੱਚਾ ਹੀ ਬਹੁਤ ਜ਼ਿਆਦਾ ਇਹਨਾਂ ਦੇ ਪਿੰਡ ਦੇ ਬਾਕੀ ਵੀ ਪਲੇਅਰ ਜਿਹੜੇ ਵੱਡੇ ਵੀ ਆ ਬਹੁਤ ਜ਼ਿਆਦਾ ਫੁੱਟਬਾਲ ਪਲੇਅਰ ਇਥੋਂ ਦੇ ਹੋਏ ਆ ਨਾਮ ਅਮਰ ਫੁੱਟਬਾਲ ਪਲੇਅਰ ਹੋਏ ਇਥੋਂ ਦੇ ਬੜੀ ਬੜੀ ਨੌਕਰੀਆਂ ਤੇ ਐਸਐਸਪੀ ਰਹੇ ਆ ਡੀਐਸਪੀ ਰਹੇ ਆ ਬਹੁਤ ਜ਼ਿਆਦਾ ਮਿਹਨਤੀ ਲੋਕ ਫੁੱਟਬਾਲ ਦੇ ਇਥੋਂ ਦੇ ਕਿਦਾਂ ਦਾ ਰੁਝਾਨ ਸੀ ਇੰਨੇ ਦਾ ਬਹੁਤ ਵਧੀਆ ਬਹੁਤ ਸ਼ੌਂਕ ਸੀ ਸਾਰੇ ਪਰਿਵਾਰ ਨੂੰ ਇਹਨਾਂ ਦਾ ਬੜਾ ਪ੍ਰਭਾਵ ਹੈ ਕੋਈ ਬਹੁਤ ਵਧੀਆ ਫੁੱਟਬਾਲ ਖੇਡਾ ਬਹੁਤ ਜ਼ਿਆਦਾ ਸ਼ੌਂਕ ਹੈ ਪਰਿਵਾਰ ਨੂੰ ਕੋਈ ਸਭ ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਅੱਜ ਕੱਲ ਦੇ ਜਿਹੜੇ ਨੌਜਵਾਨ ਨੇ ਵੇਖੋ ਇਹ ਖੇਡਾਂ ਨਾਲ ਜੁੜੋ ਨਸ਼ਾ ਦੂਰ ਰੋਗੇ ਠੀਕ ਹੈ ਨਾ ਠੀਕ ਖੇਡੋਗੇ ਤਾਂ ਕੋਈ ਨੌਕਰੀ ਮਿਲਣਗੀ ਨਸ਼ੇ ਜਿ ਕੁਝ ਨਹੀਂ ਮਿਲਿਆ ਘਰ ਬਰਬਾਦ ਹੋ ਪਿੰਡ ਦਾ ਵੀ ਨਾਂ ਰੋਸ਼ਨ ਹੁੰਦਾ ਪਰਿਵਾਰ ਦਾ ਵੀ ਨਾਂ ਰੋਸ਼ਨ ਹੁੰਦਾ ਇਸ ਤਰ੍ਹਾਂ ਹਾਂ ਜੇ ਨਸ਼ਾ ਕਰਾਂਗੇ ਤਾਂ ਬਨਾਮੀ ਹੋਣੀ ਹੈ ਤੇ ਜੇ ਖੇਡਾਂਗੇ ਤੇ ਵੇਖੋ ਅੱਜ ਜਿੱਤਾ ਅਜਮੁਣੇ ਰਸਮਾਨਤ ਕੀਤਾ ਉਹਦਾ ਬਾਕੀ ਵੀ ਹੋਣਗੇ ਇਸ ਕਾ ਖੇਡਣਾ ਬਹੁਤ ਜੁੜੀ ਹੈ ਖੇਡਾਂ ਮਰ ਰਹੀਆਂ